ਇਹਨਾਂ ਤੇ ਕੋਈ ਕਾਨੂੰਨ ਵੀ ਹੈ?
ਅੱਛਾ, ਇਹ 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 ਗੱਲ ਪਹਿਲਾਂ ਬਹੁਤ ਸੀ, ਇਹ ਗੱਲ ਪਹਿਲਾਂ ਬਹੁਤ ਪ੍ਰਚਲਿਤ ਸੀ, ਬੜੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਪਰੇਸ਼ਾਨ ਹੋ ਗਈਆਂ ਸੀ।
ਐਕਸ਼ਨ? ਹੂੰ ਹੂੰ
ਫਿਰ ਪਾਰਲੀਮੈਂਟ 'ਚ ਇਸ ਦਾ ਬਿੱਲ ਪਾਸ ਹੋਇਆ ਜੀ।
ਹੂੰ
ਇਹ ਬਵੰਜਵਾਂ ਅਮੈਂਡਮੈਂਟ ਹੈ, ਉੱਨੀ ਸੌ ਪਚਾਸੀ ਦੇ ਵਿੱਚ ਹੋਈ, tenth schedule, popularly known as Anti Defection Act.
ਜੀ ਜੀ
ਪਚਾਸੀ ਦੇ ਵਿੱਚ ਇਹ ਫਿਰ ਪਾਰਲੀਮੈਂਟ ਨੇ ਐਕਟ ਬਣਾਇਆ ਕਿ ਇਸ ਤਰ੍ਹਾਂ ਨਹੀਂ ਕਰ ਸਕਦੇ, ਜਿਸ ਪਾਰਟੀ ਦੇ ਵਿੱਚ ਤੁਸੀਂ ਚੁਣੇ ਹੋ ਉਸ ਨੂੰ ਉਸ ਪਾਰਟੀ ਦੇ ਵਿੱਚ ਹੀ ਰਹਿਣਾ, ਦੂਜੇ ਪਾਸੇ ਨਹੀਂ ਜਾ ਸਕਦੇ।
ਜੀ ਹੂੰ ਹੂੰ ਜੀ।
ਫਿਰ ਇਹ ਜਾ ਕੇ ਦੋ ਹਜ਼ਾਰ ਤਿੰਨ ਦੇ ਵਿੱਚ ਇਹ 'ਚ ਅਮੈਂਡਮੈਂਟ ਹੋਈ ਇੱਕ, ਉਹ 'ਚ ਉਹ ਮੇਨ ਤੇ ਜਿਹੜੀ ਉਹ ਮੈਂ ਗੱਲ ਕਰ ਰਿਹਾ ਉਹਦੀ ਹੈ ਇਕਾਨਵੇਂ ਜਿਹੜੀ ਇਕਾਨਵੇਂ ਜਿਹੜੀ ਕਨਸਟੀਟਿਊਸ਼ਨ ਅਮੈਂਡਮੈਂਟ ਦੋ ਹਜ਼ਾਰ ਤਿੰਨ ਚ, ਉਹਦੇ ਚ ਇਹਨਾਂ ਕਿਹਾ ਕਿ ਡਿਫੈਕਸ਼ਨ ਕਰਨੀ ਹੈ ਤੁਸੀਂ ਇੱਕ ਪਾਰਟੀ ਤੋਂ ਦੂਜੇ ਪਾਸੇ ਜਾਣਾ ਤੇ ਟੂ ਥਰਡ ਜਿਹੜੀ ਮੈਜੋਰਿਟੀ ਉਹਦੇ ਚ ਹੋਣੀ ਚਾਹੀਦੀ, ਇਕੱਲਾ ਨਹੀਂ ਜਾ ਸਕਦੇ, ਇੱਕ ਦੋ ਨਹੀਂ ਜਾ ਸਕਦੇ।
ਉੱਨੀ ਸੌ ਸਤਾਹਠ ਚ ਵੀ ਹੋਈ ਇੱਕ ਇਹ ਇਲੈਕਸ਼ਨ। ਜੀ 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 ਹੂੰ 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 ਹੂੰ
ਆਹ ਹੁਣ ਹੋਇਆ ਨਹੀਂ ਹਿਮਾਚਲ ਚ, ਹਿਮਾਚਲ 'ਚ ਇਹੀ ਤਾਂ ਹੋਇਆ ਕਿ ਉਹ ਐਂਟੀ ਡਿਫੈਕਸ਼ਨ ਕਰਕੇ ਜਦੋਂ ਐਮਪੀ ਦੀਆਂ ਪੈਣੀਆਂ ਵੋਟਾਂ ਤੇ ਇਹਨਾਂ ਦੇ ਪਾਰਟੀ ਦੇ ਬੰਦੇ, ਕਾਂਗਰਸ ਦੇ ਬੰਦੇ ਕੁਝ ਟੁੱਟ ਕੇ ਉਧਰ ਨੂੰ ਚਲੇ ਗਏ ਤੇ ਵੋਟ ਉਹਨਾਂ ਦੇ ਹੱਕ 'ਚ ਪਾਤੀ, ਉੱਥੇ ਫਿਰ ਮਸਲਾ ਖੜਾ ਹੋ ਗਿਆ।
ਹੂੰ ਜੀ ਹੂੰ ਹੂੰ
ਉਹ ਕਹਿੰਦੇ ਜੀ ਐਂਟੀ ਡਿਫੈਕਸ਼ਨ ਲਾ ਲੱਗਦਾ, ਇਹਦੇ ਟੂ ਥਰਡ ਨਹੀਂ ਹੈਗੇ।
ਹੂੰ ਹੂੰ
ਉਹ ਸਪੀਕਰ ਨੇ ਆਰਡਰ ਪਾਸ ਕਰਕੇ ਉਹਨਾਂ ਨੂੰ ਐਕਸਪੈਲ ਕਰ ਖਤਮ ਕਰ ਦਿੱਤੀ ਉਹਨਾਂ ਨੇ।
ਹੂੰ ਹੂੰ ਹੂੰ
ਹੁਣ ਲਾ ਬਣਿਆ ਤੇ ਜੇ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਤੁਸੀਂ, ਐਂਟੀ ਡਿਫੈਕਸ਼ਨ ਲਾਅ ਜਿਹੜਾ ਉਹਦੇ ਮੁਤਾਬਕ ਟੂ ਥਰਡ ਮੈਜੋਰਿਟੀ ਦੀ ਯੈਸ ਹੋਣੀ ਚਾਹੀਦੀ ਹੈ, ਨਾਲ ਹੋਣਾ ਚਾਹੀਦਾ, ਨਹੀਂ ਤਾਂ ਪਾਰਟੀ ਤੁਸੀਂ ਬਦਲ ਕੇ ਦੂਜੇ ਪਾਸੇ ਨਹੀਂ ਜਾ ਸਕਦੇ।
ਹੂੰ ਜੀ। ਪਰ ਇੱਥੇ ਕੋਈ ਇਹ ਰੂਲ ਲਾਗੂ ਨਹੀਂ ਹੁੰਦਾ ਇਹਨਾਂ ਤੇ।
ਇਹਨੇ ਇਹਨਾਂ ਨੇ ਹੋਰ ਕੀਤਾ ਨਾ ਕੰਮ, ਇਹਨੇ ਰਿਜ਼ਾਈਨ ਕੀਤਾ ਪਹਿਲੋਂ,
ਹੂੰ ਹੂੰ
ਇਹਨੇ ਬਦਲ ਕੇ ਥੋੜਾ ਗਿਆ, ਇਹ ਤਾਂ ਰਿਜ਼ਾਈਨ ਕੀਤਾ।
ਹੂੰ ਹੂੰ
ਰਿੰਕੂ, ਸੁਸ਼ੀਲ ਰਿੰਕੂ, ਇਹਨੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਛੱਡਿਆ, ਰਿਜ਼ਾਈਨ, ਹੁਣ ਫਰੈਸ਼ ਇਲੈਕਸ਼ਨ ਜਿਹੜਾ ਬੀਜੇਪੀ ਚ ਲੜ ਰਿਹਾ।
ਹੂੰ
ਤੇ ਇਹ ਜਿਹੜਾ ਨਾ, ਮੈਂ ਤੇ ਅੱਗੇ ਹੀ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੇ ਅਸੀਂ ਮੋਰਲ ਗਰਾਊਂਡ ਤੇ ਜਾਈਏ, ਹੁਣ ਪੁਰਾਣੇ ਮਿਨਿਸਟਰ ਜਿਹੜੇ ਆਸ਼ਾ ਕਰ ਉੱਠਦੇ ਆ ਉਹਨਾਂ ਦੇ ਡਿਸੀਜਨ ਦੇ ਉੱਤੇ।
ਹੂੰ ਹੂੰ
ਤੁਸੀਂ ਲਾਲ ਬਹਾਦਰ ਸ਼ਾਸਤਰੀ ਸੀ, ਰੇਲਵੇ ਮਿਨਿਸਟਰ ਸੀ, ਤੇ ਇੱਕ ਰੇਲ ਦਾ ਐਕਸੀਡੈਂਟ ਹੋ ਗਿਆ ਤੇ ਬੜੇ ਹੀ ਲੋਕ ਮਰ ਗਏ, ਤੇ ਆਇਆ ਦਫ਼ਤਰ ਦੇ ਵਿੱਚ ਤੇ ਅਸਤੀਫਾ ਦੇ ਕੇ ਕਹਿੰਦਾ ਮੈਂ ਮਿਨਿਸਟਰ ਨਹੀਂ ਰਹਿਣਾ, ਅਸਤੀਫਾ ਦੇ
ਹੂੰ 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 ਮੇ- ਮੇਰੇ ਆ ਜਿਹੜੋ ਰਾਜਕਾਲ ਚ ਇੰਨਾ ਵੱਡਾ, ਹਾਂ
ਵੱਡਾ ਹੋਇਆ। ਹੁਣ ਉਹਦੇ ਉਹ ਲਾਲ ਬਹਾਦਰ ਸ਼ਾਸਤਰੀ ਹੋਰ ਟ੍ਰੇਨ ਚਲਾਉਂਦਾ ਸੀ, ਗਲਤੀ ਉਹਦੀ ਸੀ, ਲੇਕਿਨ ਉਹਨੇ ਮੋਰਾਲਿਟੀ ਦੇ ਬੇਸ ਦੇ ਉੱਤੇ, ਮੋਰਲ ਗਰਾਊਂਡ, ਇਹ ਬਹੁਤ ਸਾਰੀਆਂ ਜਿਨ੍ਹਾਂ ਨੇ ਕੀਤਾ।
ਹੂੰ ਹੂੰ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਦੀਆਂ ਜਿਹੜੇ ਜੀ ਜੀ ਹੂੰ
ਤੇ ਅੱਜ ਆ ਜਿਹੜੇ ਬੈਠੇ ਹੋਣ ਮੋਦੀ ਸ਼ੋਦੀ ਜਿਹੜੇ ਬੰਦੇ, ਇਹ ਕਰਦੇ ਆ।
ਹੂੰ।